ਜੀਵਨ ਤਾਂ ਉੱਠ, ਏਦਾਂ ਕਿਤਨਾ ਕੰਮ ਚੱਲੂਗਾ ਹੈ?
ਕੀ ਕਰਾਂ ਮੈਂ, ਉਹ ਸੋਚ ਤੇ ਮੇਰੇ ਦਿਮਾਗ 'ਚ ਨਿਕਲਦੀ ਨੀਗੀ। ਮੇਰਾ ਤੇ ਇੰਨਾ ਬੁਰਾ ਹਾਲ ਵਾ ਨਾ।
ਜੇ ਸੋਚੀ ਜਾਏਂਗੀ ਨਾ ਤੇ ਇਹਦੇ ਨਾਲ ਵੱਧ ਮਾੜਾ ਹਾਲ ਹੋ ਜਾਣਾ ਤੇਰਾ।
ਮੇਰਾ ਤਾਂ ਥੱਲੇ ਪੈਰ ਰੱਖਣ ਨੂੰ ਜੀ ਨਹੀਂ ਕਰਨ ਡਿਆ, ਪਤਾ ਨਹੀਂ ਕੀ ਹੋ ਗਿਆ ਸਰੀਰ ਨੂੰ।
ਓਏ ਆ ਉੱਠ ਕੇ ਵਿਹੜੇ 'ਚ ਫਿਰ ਤੋਂ ਝੱਟ ਬੰਦਾ ਸੈੱਟ ਹੋ ਜਾਂਦਾ ਵਾ।
ਨਹੀਂ ਨਹੀਂ,
ਇੱਥੇ ਪਈ ਰਹਿ ਕੇ ਤੇ ਇੱਥੇ ਜੁੜੀ ਜਾਣਾ ਤੇ ਤੁਹਾਨੂੰ ਦੱਸਾਂ ਗੱਲ।
ਮੇਰੇ ਕੋਲ ਨਹੀਂ ਫਿਰਿਆ ਜਾਣਾ ਵਿਹੜੇ 'ਚ। ਮੇਰਾ ਤੇ ਏਦਾਂ ਜਿੱਦਾਂ ਸਰੀਰ ਨਾ ਹਿੱਲਣ ਨਹੀਂ ਡਿਆ ਕਿਸੇ ਪਾਸੇ ਵੀ। ਤੁਸੀਂ ਮੈਨੂੰ ਰਹਿਣ ਦਿਓ ਮੰਜੇ ਦੇ ਉੱਤੇ ਹੀ। ਤੁਸੀਂ ਨਾ ਏਦਾਂ ਕਰੋ, ਨਵ ਨੂੰ ਫੋਨ ਕਰੋ, ਉਹ ਆ ਕੇ ਤੁਹਾਨੂੰ ਫੁਲਕਾ ਫਲਕਾ ਲਾ ਦੇ, ਨਹੀਂ ਤੇ ਮੇਰੇ ਕੋਲ ਕਿੱਥੇ ਉੱਠਿਆ ਜਾਣਾ ਵਾ ਤੇ ਤੁਸੀਂ ਭੁੱਖੇ ਰਹੋਗੇ ਮੇਰੇ ਨਾਲ।
ਮੈਂ ਕਹਿੰਦਾ ਵੀ ਘੜੀ ਠਹਿਰ ਕੇ ਕਰਦੇ ਆ ਤੇ ਨਾਲੇ ਰਾਤ ਦਾ ਰੋਟੀ ਪਾਣੀ ਕਰ ਜੂ, ਮੁੜ ਕੇ ਫੇਰ ਮੈਂ ਸ਼ਾਮਾਂ ਨੂੰ ਫੋਨ ਕਰੂੰਗਾ ਉਹਨੂੰ।
ਮੇਰੀ ਗੱਲ ਸੁਣੋ, ਜੇ ਠਹਿਰ ਕੇ ਕੀਤਾ ਉਹਨੇ ਕਾਲਜ ਚਲ ਜਾਣਾ ਜੇ। ਪਹਿਲਾਂ ਫੋਨ ਕਰ ਲੋ, ਚੱਲ ਕੁੜੀ ਛੁੱਟੀ ਕਰ ਲੂਗੀ ਅੱਜ। ਜੇ ਇਹਨੂੰ ਪਤਾ ਲੱਗਿਆ ਨਾ ਮੇਰੀ ਚਾਚੀ ਨੀ ਠੀਕ, ਉਹਨੇ ਭੱਜੀ ਆਉਣਾ, ਵੇਖ ਲਿਓ ਤੁਸੀਂ। ਤੁਸੀਂ ਫੋਨ ਤੇ ਕਰੋ ਮੇਰੇ ਕਹਿਣ ਤੇ ਇੱਕ ਵਾਰੀ, ਮੈਨੂੰ ਆਪਣਾ ਸਰੀਰ ਦਿਖਣ ਡਿਆ ਵਾ ਨਾ, ਤੇ ਮੇਰੇ ਕੋਲ ਕੁਛ ਨੀ ਗਾ ਹੋਣਾ।
ਇੰਨੀ ਟੈਨਸ਼ਨ ਨਾ ਨਾਲ ਲੈ, ਕੀ ਪਤਾ ਨਿਆਣਾ ਜੇ ਆਉਣਾ ਵਾ ਕਿ ਨਹੀਂ ਹੈ।
ਏਦਾਂ ਨਾ ਕਹੋ, ਮੇਰਾ ਮਨ ਟੁੱਟ ਜਾਂਦਾ ਵਾ। ਤੁਸੀਂ ਕੁੜੀ ਨੂੰ ਕਰੋ ਫੋਨ।
ਮੇਰੀ ਗੱਲ ਸੁਣ, ਤੂੰ ਨਾ ਜਿੱਦਣ ਦੀ ਅਸੀਂ ਗੱਲ ਮੈਂ ਤੇਰੇ ਨਾਲ ਕੀਤੀ ਤੂੰ ਜ਼ਿਆਦਾ ਮਾੜਾ ਹਾਲ ਆਪਣਾ ਕਰ ਲਿਆ ਵਾ। ਮੈਂ ਤੇ ਗੱਲ ਕਰਕੇ ਪਛਤਾਉਣ ਡਿਆ ਤੇਰੇ ਨਾਲ, ਪਰ ਮੈਨੂੰ ਏਡੀ ਵੱਡੀ ਗੱਲ ਨਹੀਂ ਕਰਨੀ ਚਾਹੀਦੀ। ਕਿੱਡੀ ਵਧੀਆ ਜ਼ਿੰਦਗੀ ਆਪਣੀ ਲੰਘਣ ਦੀ, ਉਦੋਂ ਦੀ ਕਦੀ ਮੂੰਹ ਬਣਾ ਕੇ ਉੱਥੇ ਬਹਿਨੀ, ਕਦੀ ਉੱਥੇ ਬਣਾ ਕੇ ਬਹਿਨੀ ਆ।
ਇਹਦੇ ਵਿੱਚ ਮੇਰਾ ਕੀ ਵਾਸਾ?
ਹੁਣ
ਮੈਂ ਚਾਹੁੰਦੀ ਇਦਾਂ ਕਰਨਾ।
ਕਰਾਂ ਫਿਰ ਕੁੜੀ ਨੂੰ ਫੋਨ?
ਕਰੋ ਕਰੋ ਉਹਨੂੰ ਫੋਨ, ਉਹ ਤੇ ਆਵੇ ਸਾਡੇ ਲਾਗੇ।
ਪਰ ਗੱਲ ਇੱਕ ਵਾਰ ਨਾ ਉਹਦੀ ਮਾਂ ਨੇ ਵੀਹ ਵੀਹ ਗੱਲਾਂ ਕਰਨੀਆਂ, ਇਹਨੂੰ ਛੁੱਟੀ ਕਰਨੀ ਪਈ।
ਉਹ ਕੁਛ ਨਹੀਂ ਹੁੰਦਾ, ਕੁੜੀ ਬਥੇਰਾ ਕਰਦੀ ਸਾਡਾ। ਕਰੋ ਤੁਸੀਂ ਫੋਨ ਉਹਨੂੰ, ਤੁਸੀਂ ਦੱਸ ਦੋ ਵੀ ਤੇਰੀ ਚਾਚੀ ਨੇ ਠੀਕ, ਵੇਖਿਓ ਕਿੱਦਾਂ ਭੱਜੀ ਆਉਂਦੀ ਆ। ਉਹ ਨਹੀਂ ਵੇਂਦੀ ਹੁੰਦੀ ਕਿਸੇ ਵੱਲ ਵੀ, ਪਤਾ ਕਿੰਨਾ ਕਰਦੀ ਆ ਉਹ। ਕਰੋ ਤੇ ਸਹੀ ਫੋਨ।
ਉਹ ਖਲੋ ਜਾ ਹੁਣ, ਹੌਸਲਾ ਤੇ ਕਰ। ਹੈਲੋ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ, ਕੀ ਹਾਲ ਆ ਪੁੱਤ? ਹਾਂ ਠੀਕ ਆ, ਆਪਾਂ ਵੀ ਠੀਕ ਵਾਂ। ਉਹ ਮੈਂ ਤੇ ਠੀਕ ਵਾਂ, ਚਾਚੀ ਤੇ ਥੋੜੀ ਜਿਹੀ ਦਿਲ ਕੀ ਛੱਡ ਬੈਠੀ ਆ। ਹਾਂ ਅਜੇ ਪੁੱਤ ਘਰੇ ਹੀ ਆ, ਕਾਲਜ ਨਹੀਂ ਗਈ ਅਜੇ? ਅੱਛਾ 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 ਅੱਛਾ। ਤੇ ਉਹ ਮੈਂ ਕਿਹਾ ਚਾਚੀ ਤੇਰੀ ਕਹਿਣ ਡਈ ਵੀ ਜਰਾ ਨੂੰ ਬੁਲਾਈ ਹਾਂ, ਆਈ ਘਰ? ਆਹੋ ਨਹੀਂ ਠੀਕ ਹੀ ਉਤਰਾ ਫੇ, ਉਹ ਤੈਨੂੰ ਪਤਾ ਤੇ ਹੈਗਾ ਹੀ ਆ, ਥੋੜ ਦਿੱਲੀ ਜੀ ਝੱਟ ਹੀ ਐਵੇਂ ਮੂੰਹ ਜਿਹਾ ਬਣਾ ਕੇ ਬਹਿ ਜਾਂਦੀ ਆ।
ਤੁਸੀਂ ਕਹੋ ਹਾਂ ਵੀ ਨਹੀਂ ਠੀਕ।
ਆਹੋ ਆ ਚੱਲ ਆ ਜਾ।
ਚੱਲ ਠੀਕ ਹੈ ਠੀਕ ਹੈ, ਆ ਜਾ ਆ ਜਾ ਫਿਰ। Okay okay.
ਕੀ ਆਂਦੀ ਆ?
ਲੈ ਵੀ ਕਹਿੰਦੀ ਵੀ ਮੈਂ ਤਿਆਰ ਹੋਈ ਹਾਂ ਤੇ ਆਈ ਨਹੀਂ।
ਉਹਨੂੰ ਕਹ ਛੇਤੀ ਆ ਜਾ।
ਆਹੋ।
ਉਹਦੇ ਵੱਲ ਵੇਖ ਕੇ ਤੇ ਮੂੰਹ ਅੱਧੀ ਠੀਕ ਹੋ ਜਾਣਾ। ਚੱਲ ਆਊਗੀ, ਤੁਹਾਨੂੰ ਫੁਲਕਾ ਲਾ ਕੇ ਦੇ ਦੂਗੀ ਵਿਚਾਰੀ।
ਉਹ ਤੇ ਗੱਲ ਉਹ ਚੱਲ ਕੋਈ ਗੱਲ ਨਹੀਂ, ਹੁਣ ਮੈਨੂੰ ਕਹਿਣਾ ਵੀ ਦੋਵਾਂ ਤਿੰਨਾਂ ਟਾਈਮਾਂ ਤੇ ਲਾ ਜਾ। ਤੈਨੂੰ ਪਤਾ ਤਾਂ ਹੈਗਾ ਵੀ ਅਗਲੀ ਕਾਲਜ ਵੀ ਜਾਂਦੀ ਹੈ, ਫਿਰ ਬੱਚੇ ਦੀ ਨਾ ਪੜ੍ਹਾਈ ਪਿੱਛੇ ਪੈਂਦੀ ਹੈ।
ਮੈਨੂੰ ਸਾਰਾ ਹੀ ਪਤਾ ਵਾ ਬਾਬਾ, ਪਰ ਮੈਂ ਕੀ ਕਰਾਂ, ਮੇਰਾ ਤਾਂ ਬਹੁਤਾ ਹੀ ਮਾੜਾ ਹਾਲ ਆ। ਆ ਜਾ ਕੇ ਨਾ ਵੱਲ ਧਿਆਨ ਹੁੰਦਾ ਸਾਡਾ, ਉਹੀ ਵਿਚਾਰੀ ਸਾਡੀ ਸਾਰ ਲੈਂਦੀ ਹੈ, ਹੋਰ ਕਿੰਨੇ ਲੈਣੀ ਆ।
ਉਹ ਚੱਲ ਲੰਮੇ ਪੈਰਾਂ ਮੈਂ ਤੇਰੇ ਪਾਣੀ ਪੂਣੀ ਲਿਆਵਾਂ ਤੇਰੇ ਵਾਸਤੇ।
ਚੱਲ ਕੋਈ ਨਹੀਂ, ਆ ਜਾਣਾ ਕੁੜੀ ਨੇ ਹੁਣ।
ਆਹੋ ਹੈਂ?
ਆ ਜਾਣਾ ਵਾ, ਆਉਂਦੀ ਹੋਣੀ ਆ।
ਚੱਲ ਠੀਕ ਆ, ਪੈਰ ਲੰਮੇ ਫਿਰ ਹੈਂ।
ਕੋਈ ਗੱਲ ਨਹੀਂ।
ਨਵ ਕਿੱਧਰ ਨੂੰ ਚੱਲੀ ਆ?
ਮੰਮੀ, ਮੈਂ ਚਾਚੀ ਘਰ ਚੱਲੀ ਹਾਂ।
ਉੱਥੇ ਕੀ ਕਰਨਾ ਈ?
ਉਹ ਚਾਚੀ ਨਾ ਠੀਕ ਨਹੀਂ ਹੈਗੇ, ਚਾਚਾ ਜੀ ਫੋਨ ਕਰਨ ਦੇ ਸੀ ਤੇ ਬੜੀ ਟੈਨਸ਼ਨ ਵਿੱਚ ਆ ਉਹ, ਤੇ ਮੈਂ ਚਲ ਉਹਨਾਂ ਦਾ ਪਤਾ ਲੈ ਆਉਣੀ ਆ।
ਗੱਲ ਸੁਣ, ਕਾਲਜ ਦੀ ਛੁੱਟੀ ਕਰ ਲੈਣੀ ਹੈ, ਕੋਈ ਨਹੀਂ ਪਤਾ ਇਹਦਾ ਕੀ, ਮੈਂ ਚੱਲ ਜਾਨੀ ਆਂ।
ਤੇ ਫਿਰ ਕੀ ਮੰਮੀ, ਛੁੱਟੀ ਕਰ ਲੈਣੀ, ਹੁਣ ਘਰ ਦਾ ਜੀ ਠੀਕ ਨਹੀਂ ਹੈਗਾ ਤੇ ਹਾਲੇ ਮੈਂ ਚੱਲੀ ਆ ਉਧਰ, ਹਾਲੇ ਬਥੇਰਾ ਟਾਈਮ ਪਿਆ ਵਾ।
ਚੰਗੀ ਭਲੀ ਆ, ਐਵੇਂ ਪਖੰਡ ਕਰਦੀ ਹੈ, ਕੁਛ ਨਹੀਂ ਉਹਨੂੰ ਹੋਇਆ ਹੈਗਾ।
ਚੰਗਾ, ਏਦਾਂ ਹੀ ਲੱਗਦਾ ਹੁੰਦਾ ਵਾ।
ਮੈਂ ਕੋਠੇ ਤੇ ਚੜੀ ਹਾਂ ਤੇ ਮੈਂ ਵੇਖਿਆ ਸੀ ਉਹਨੂੰ।
ਜਿਹਨੂੰ ਦੁੱਖ ਹੋਏ ਨਾ ਉਹਨੂੰ ਹੀ ਪਤਾ ਹੁੰਦਾ ਵਾ, ਦੂਜਿਆਂ ਨੂੰ ਤੇ ਲੱਗਦਾ ਹੁੰਦਾ ਕਿ ਅਗਲਾ ਪਖੰਡ ਹੀ ਕਰਨ ਦਿਆ ਵਾ।
ਚੁੱਪ ਕਰਕੇ ਤੇ ਜਾ ਕੇ ਤੂੰ ਤਿਆਰ ਹੋ, ਫੁਲਕਿਆਂ ਦੀ ਗੱਲ ਆ ਤੇ ਮੈਂ ਲਾਵਾਂਗੀ ਇਹਨਾਂ ਦੇ ਜਾ ਕੇ ਚਾਰ।
ਪਤਾ ਮੰਮੀ ਮੈਨੂੰ, ਭੁੱਲਣੀ ਹੈ ਤੁਹਾਡੀ, ਕਿੰਨੇ ਕੁ ਤੁਸੀਂ ਫੁਲਕੇ ਲਾ ਲਾ ਕੇ ਦੇਣੇ ਆ, ਹੋਰ ਅਗਲੀ ਨੂੰ ਹੋਰ ਤੰਗ ਕਰੋਗੇ ਉੱਥੇ।
ਦੱਸ, ਤੈਨੂੰ ਮਾਂ ਤੇ ਵੀ ਨਹੀਂ ਯਕੀਨ ਹੈਗਾ?
ਨਹੀਂ ਨਾ ਹੈਗਾ, ਪਤਾ ਨਾ ਮੈਨੂੰ ਤੁਹਾਡਾ।
ਆ ਚੁੱਪ ਕਰਕੇ ਕਾਲਜ ਦੀ ਛੁੱਟੀ ਹੋ ਜਾਣੀ ਹੈ ਤੇਰੀ, ਫਿਰ ਨਾ ਕੀ ਦੱਸਿਆ ਨੀ।
ਕੋਈ ਨਹੀਂ।
ਹੱਦ ਹੋ ਗਈ ਆ ਕੁੜੀ ਵਾਲੀ, ਕੋਈ ਨਹੀਂ ਇਹ ਇੰਨੇ ਪੈਸੇ ਲੱਗਣ ਡੇ ਆ ਤੇ ਚਾਚੀ ਦੇ ਮਗਰ ਭੱਜੀ ਫਿਰ। ਚਾਚੀ ਨੇ ਤੈਨੂੰ ਜਿਹੜੇ ਉੱਥੇ ਗਹਿਣੇ ਪਾਉਣੇ ਆ ਵਿਆਹ ਤੇ, ਭੁੱਲ ਨਹੀਂ ਮੈਨੂੰ ਉਹਦੀ ਹੈਗੀ, ਸਾਰਾ ਪਤਾ ਵਾ।
ਲੈ ਪੁੱਤ ਆ ਗਿਆ ਵਾ।
ਹਾਂਜੀ, ਕਿੱਥੇ ਚਾਚੀ ਜੀ ਠੀਕ ਨੇ?
ਉਹ ਚਾਚੀ ਤੈਨੂੰ ਪਤਾ ਤਾਂ ਹੈਗਾ ਦਿਲ ਜਾ ਛੱਡ ਕੇ ਤੇ ਬੈਠੀ ਆ, ਮੈਨੂੰ ਵੀ ਤੰਗ ਬੜਾ ਕਰਦੀ ਆ, ਕਦੀ ਆਹ ਕਦੀ ਉਹਨੂੰ ਫਲਾਣੇ ਨੂੰ ਆਵਾਜ਼ ਮਾਰ, ਕਦੀ ਢਿੰਗੜੇ ਨੂੰ ਮਾਰ। ਆਹ ਵੇਖ ਲਾ, ਸਵੇਰ ਦਾ ਉਤਰਾ ਹੀ ਸਭ ਕੁਝ ਪਿਆ ਹੀ ਆ। ਮੈਂ ਤਾਂ ਆਖਿਆ ਮਾੜਾ ਮੋਟਾ ਉੱਠ ਤੇ ਮਾੜਾ ਮੋਟਾ ਫਿਰ ਤੁਰ ਤੇ ਚੱਲ ਠੀਕ ਹੋ ਜਾਏਗੀ।
ਅੱਛਾ ਹਾਲ
ਨਹੀਂ ਐ ਤੂੰ ਰੱਬ ਨੂੰ ਹੀ ਫੋਨ ਕਰ ਰਿਹਾ।
ਚਲੋ ਕੋਈ ਗੱਲ ਨਹੀਂ, ਫਿਰ ਕੀ, ਕਿੱਥੇ ਨੇ ਹੁਣ? ਮੈਂ ਜਾਣੀ ਉਹਨਾਂ ਦੇ ਕੋਲ।
ਆਹ ਅੰਦਰ ਹੀ ਸਾਹਮਣੇ ਬੈਠੀ ਢੀਕਣ ਡਈ ਆ ਤੈਨੂੰ, ਜਾ ਹੋ ਜਾਗਾ। ਚੱਲ ਯਾਰ ਕੁੜੀ ਚੰਗੀ ਆ, ਅੱਧੀ ਜ਼ਬਾਨ ਨਾਲ ਫੋਨ ਕੀਤਾ ਤੇ ਉਸੇ ਵੇਲੇ ਆ ਗਈ ਆ। ਹੈ ਭਰਜਾਈ ਮੇਰੀ ਨੇ ਤੇ ਗੱਲਾਂ ਤੇ ਕਰਨੀਆਂ ਵਾ। ਚੱਲ ਕੋਈ ਗੱਲ ਨਹੀਂ, ਪਰ ਇੱਕ ਗੱਲ ਆ ਵੀ ਕੁੜੀ ਚੰਗੀ, ਇਹ ਨਹੀਂ ਪਰਵਾਹ ਕਰਦੀ ਕਿਸੇ ਦੀ।
ਮੰਮੀ ਜੀ, ਉਹ ਨਵ ਕਿੱਥੇ ਆ? ਮੈਂ ਉਹਦਾ ਟਿਫਨ ਪੈਕ ਕੀਤਾ ਸੀ, ਮੈਨੂੰ ਲੱਭਣ ਡਈ, ਤਿਆਰ ਹੋ ਗਈ ਆ ਉਹ?
ਨਵ ਦਾ ਕੀ ਦੱਸਾਂ, ਚਾਚੀ ਵੱਲ ਉੱਡ ਗਈ।
ਕੀ ਗੱਲ ਆ, ਸਿਰ ਸਿਰ ਕੋ ਚਲ ਗਈ ਉੱਧਰ?
ਗੋਲੀ ਵੱਜੀ ਉਹਨੂੰ, ਕੱਖ ਨਹੀਂ ਹੋਇਆ, ਪਖੰਡ ਕਰਦੀ ਹੈ। ਇਹਦੀ ਡਈ ਹੈ ਜ਼ਿੰਦਗੀ ਖਰਾਬ ਕਰਨ। ਉਹਨੂੰ ਪਤਾ ਵਾ ਵੀ ਇਹਨੇ ਕਾਲਜ ਜਾਣਾ ਵਾ ਤੇ ਚੁੱਕ ਕੇ ਫੋਨ ਕਰਤਾ ਮੈਂ ਬਿਮਾਰ ਬਹੁਤ ਜ਼ਿਆਦੀ।
ਤੇ ਮੰਮੀ ਕੀ ਗੱਲ ਆ, ਚਾਚੀ ਨੂੰ ਠੀਕ ਤੇ ਹੈਗੇ ਆ ਉਹ?
ਨਹੀਂ ਕੱਖ ਨਹੀਂ ਹੋਇਆ, ਉਹ ਤਾਂ ਉਹਦੇ ਚਲਿੱਤਰ ਨੇ।
ਮੰਮੀ ਇੱਕ ਵਾਰੀ ਵੇਖ ਤੇ ਆਉਂਦੇ ਭਲਾ ਕੀ ਗੱਲ ਆ।
ਕੁਛ ਨਹੀਂ ਹੁੰਦਾ। ਮੈਂ ਤਾਂ ਉਹਨੂੰ ਵੀ ਕਿਹਾ ਸੀ ਕਿ ਤੂੰ ਨਾ ਜਾ, ਤੂੰ ਕਾਲਜ ਚਲ ਜਾ ਤੇ ਮੈਂ ਹੋਊਂਗੀ। ਨਾ ਨਾ, ਮੈਂ ਤੇ ਆਪ ਹੀ ਜਾਣਾ, ਚਾਚੀ ਤੇ ਠੀਕ ਨੀ ਗੀ। ਮੈਂ ਜਾ ਚਾਚੀ ਦਾ ਪਤਾ ਲੈ ਲਾ, ਕਿਸੇ ਦਿਨ ਨੂੰ ਰੋਵੇਂਗੀ ਜਦੋਂ ਤੇਰਾ ਟਾਈਮ ਪੜ੍ਹਾਈ ਦਾ ਵੀ ਲੰਘ ਗਿਆ।
ਮੰਮੀ, ਚਾਚੀ ਜ਼ਿਆਦਾ ਤਾਂ ਨਹੀਂ ਕਿ ਹੈਗੀ?
ਨਹੀਂ, ਕੁਛ ਨਹੀਂ ਹੋਇਆ। ਉਹ ਪਖੰਡ ਬਹੁਤ ਜ਼ਿਆਦੇ ਕਰਦੀ, ਉਹਦੇ ਦਿਲ 'ਚ ਇਹ ਹੁੰਦਾ ਵੀ ਕੁੜੀ ਬਸ ਮੇਰੇ ਲਾਗੇ ਬੈਠੀ ਰਹੇ, ਤਾਂ ਏਦਾਂ ਕਰਦੀ ਏ।
ਆਪਾਂ ਹੋ ਆਈਏ ਘੜੀ, ਪਤਾ ਲੈ ਆਉਂਦੇ ਆ।
ਉਹ ਮੈਂ ਤੇ ਉਹਦੇ ਤੋਂ ਔਖੀ ਹੋਣ ਡਈ, ਤੂੰ ਨੂੰਹ ਧੀਆਂ ਘਰੇ ਰਹੀਦਾ ਹੁੰਦਾ ਵਾ। ਜਦੋਂ ਸੱਸ ਮਾਂ ਜਿੰਦੀ ਹੋਏ ਨਾ, ਆਪ ਨਹੀਂ ਅੱਗੇ ਲਾਗੇ ਚੱਲੀਦਾ ਹੁੰਦਾ।
ਚੱਲ ਕੋਈ ਨਹੀਂ ਮੰਮੀ, ਫਿਰ ਤੁਸੀਂ ਹੋ ਆਇਓ ਤੁਸੀਂ ਪਤਾ ਲੈ ਆਇਓ ਮਾੜਾ ਜਿਹਾ।
ਕੋਈ ਨਹੀਂ, ਮੈਂ ਸ਼ਾਮਾਂ ਨੂੰ ਹੋਵਾਂਗੀ, ਉਹਨੇ ਆਉਣਾ, ਆਪੇ ਦੱਸ ਦੇਣਾ ਵਾ। ਤੇ ਤੂੰ ਆਪਣਾ ਕੋਈ ਥੋੜਾ ਬਹੁਤਾ ਹੈ ਨਾ ਕੰਮ, ਉਹਦੀ ਟਿਫਨ ਪਾਤਾ ਵਾ ਉਹਦਾ?
ਹਾਂਜੀ, ਉਹ ਮੈਂ ਪੈਕ ਕੀਤਾ, ਮੈਂ ਤੈਨੂੰ ਲੱਭਣ ਡਈ, ਮੈਂ ਪਤਾ ਨਹੀਂ ਕਿੱਥੇ ਗਈ।
ਉਹਨੂੰ ਮੈਂ ਵੇਹਨੀ ਨਾ, ਉਹਦਾ ਫੋਨ ਕਰਨੀ, ਪਤਾ ਨਹੀਂ ਹੁਣ ਫੋਨ ਵੀ ਨਾਲ ਖੜਿਆ ਕਿ ਨਹੀਂ ਸਗਾਤ ਜਈ।
ਤੇ ਤੁਸੀਂ ਇਦਾਂ ਕਰੋ ਹਾਂ, ਤੁਸੀਂ ਆਪ ਹੀ ਚੱਲ ਜਾਓ ਹਾਂ ਘਰ ਉਧਰ, ਨਾਲੇ ਚਾਚੀ ਦਾ ਪਤਾ ਲੈ ਆਓ ਤੇ ਨਾਲੇ ਉਹਨੂੰ ਘਲਾ ਦਿਓ।
ਮੈਂ ਨਹੀਂ ਜਾਣਾ, ਮੇਰਾ ਨੀ ਜੀ ਕਰਦਾ ਉਹਦੇ ਮੱਥੇ ਲੱਗਣ ਨੂੰ।
ਦੱਸ ਮੰਮੀ, ਉਹਦਾ ਵੀ ਫੇਰ ਦਿਨ ਭੱਜ ਜੂਗਾ ਅੱਜ। ਹੁਣ ਘੜੀ ਦੀ ਘੜੀ ਰੋਟੀ ਬਣਾ ਕੇ ਮੁੜ ਕੇ ਫੇਰ ਘਰੇ ਬੈਠੀ ਰਹੂਗੀ।
ਇਹਦਾ ਇੱਕ ਦਿਨ ਭੱਜੂਗਾ ਨਾ ਤੇ ਵੇਖੀ ਫਿਰ ਮੇਰੇ ਮੂੰਹ ਤੇ ਚਪੇੜਾਂ ਕਿੱਦਾਂ ਮਾਰਨੀ ਵੀ ਤੂੰ ਚਾਚੀ ਕਰਕੇ ਕਿਉਂ ਨਹੀਂ ਆਪਣਾ ਨਾਸ ਕਰਨ, ਇੰਨੀਆਂ ਫੀਸਾਂ ਲੱਗਣ ਡਈਆਂ ਨੇ।
ਚੱਲ ਕੋਈ ਨਹੀਂ ਮੰਮੀ, ਇਦਾਂ ਨਹੀਂ ਕਰੀਦਾ, ਤੁਸੀਂ ਜਾਓ ਹਾਂ ਤੇ ਉਹਨੂੰ ਨਵ ਨੂੰ ਘਲਾਓ।
ਮੈਂ ਨਹੀਂ ਜਾਣਾ, ਤੇਰੇ ਪਿਓ ਨੂੰ ਵੇਹਨੀ ਆ ਵੀ ਜਾ ਉਹਨੂੰ ਉੱਥੋਂ ਕੱਢ ਕੇ ਲਿਆ, ਫਿਰ ਬੱਸ ਲੰਘ ਗਈ ਤੇ ਫਿਰ ਬੈਠੀ ਰਹੇਗੀ।
ਚੱਲ ਕੋਈ ਨਹੀਂ, ਡੈਡੀ ਨੂੰ ਕਹਿ ਦੋ ਤੁਸੀਂ।
ਜਾਨੀ ਆ ਮੈਂ।
ਹਾਏ ਹਾਏ, ਕਿਤੇ ਜ਼ਿਆਦਾ ਤਾਂ ਨਹੀਂ ਬਿਮਾਰ ਚਾਚੀ? ਹੇ ਵਾਹਿਗੁਰੂ, ਠੀਕ ਹੀ ਹੋਣ। ਮੰਮੀ ਵੀ ਨਹੀਂ ਆਪਣੀ ਆਕੜ ਛੱਡਦੇ। ਦਸਾਂ ਘੜੀ ਹੋ ਆਉਂਦੇ, ਪਤਾ ਲੈ ਆਉਂਦੇ ਹਾਂ।
ਚਾਚੀ ਜੀ, ਕੀ ਹੋਇਆ ਵਾ?
ਆ ਗਈ ਮੇਰੀ ਧੀ?
ਠੀਕ ਜੇ?
ਪੁੱਤ, ਕੀ ਦੱਸਾਂ ਤੈਨੂੰ ਮੈਂ, ਮੇਰਾ ਤੇ ਬਹੁਤਾ ਹੀ ਮਾੜਾ ਹਾਲ ਵਾ ਤੇ।
ਹਾਏ ਹਾਏ, ਤੁਹਾਨੂੰ ਤੇ ਬੁਖਾਰ ਹੀ ਬੜਾ ਹੋਇਆ ਵਾ ਤੇ।
ਚੱਲ ਪੁੱਤ, ਕੀ ਕਰਨਾ ਫਿਰ।
ਦਵਾਈ ਖਾਧੀ ਜੇ ਲਿਆਂਦੀ ਏ?
ਆਹ ਪੁੱਤ, ਦਵਾਈ ਲਿਆਂਦੀ ਤੇਰੇ ਚਾਚੇ ਨੇ, ਹੁਣੇ ਖਾਧੀ ਅਜੇ ਮੈਂ।
ਹੱਦ ਹੋ ਗਈ ਤੁਹਾਡੇ ਵਾਲੀ, ਏਦਾਂ ਹੀ ਖਾ ਲਈ ਤੁਸੀਂ?
ਪੁੱਤ, ਕੀ ਕਰਨਾ ਸੀ ਫਿਰ, ਚਾਚੇ ਤੇਰੇ ਨੇ ਚਾਹ ਬਣਾਈ ਸੀ ਤੇ ਰਸ ਲੈ ਲਿਆ ਇੱਕ ਨਾਲ ਤੇ ਮਗਰੋਂ ਦਵਾਈ ਖਾ ਲਈ ਆ ਮੈਂ।
ਚਾਚੀ ਜੀ, ਏਦਾਂ ਨਹੀਂ ਦਵਾਈ ਖਾਈ ਦੀ ਹੁੰਦੀ ਨਿੰਨੇ ਕਲੇਜੇ।
ਪੁੱਤ, ਕੀ ਕਰਦੀ ਫਿਰ?
ਪਤਾ ਕਿੰਨਾ ਸਾਈਡ ਇਫੈਕਟ ਹੁੰਦਾ ਵਾ।
ਪੁੱਤ, ਮੇਰੀ ਗੱਲ ਸੁਣ, ਹੁਣ ਵੀ ਨਾ ਮੈਂ ਨੱਕੋਂ ਪੈਰੋਂ ਝੁੱਲ ਕੇ ਤੇਰੇ ਚਾਚੇ ਕੋ ਫੋਨ ਕਰਾਇਆ ਵਾ, ਨਹੀਂ ਤੇ ਮੈਂ ਫੋਨ ਨਹੀਂ ਕਰਾਉਣਾ। ਮੈਨੂੰ ਪਤਾ ਸੀ ਤੂੰ ਕਾਲਜ ਜਾਣਾ ਸੀਗਾ, ਉਹ ਵੀ ਤੇਰਾ ਦਿਨ ਭੱਜ ਗਿਆ ਅੱਜ।
ਫਿਰ ਕੀ ਗੱਲ ਹੋ ਗਈ ਜੀ, ਮੇਰੀ ਕਾਲਜ ਤੋਂ ਛੁੱਟੀ ਹੋ ਜੂਗੀ, ਜੀਆਂ ਨਾਲੋਂ ਵੱਧ ਕੇ ਨਹੀਂ ਆ ਕਾਲਜ।
ਚੱਲ ਪੁੱਤ, ਫਿਰ ਵੀ ਪੜ੍ਹਾਈ ਤੇ ਪੜ੍ਹਾਈ ਆ ਨਾ।
ਭਾਵੇਂ ਚਾਚੀ ਜੀ ਪੜ੍ਹਾਈ ਭਾਵੇਂ ਪੜ੍ਹਾਈ, ਮੈਂ ਮੰਨਦੀ ਆ ਪੜ੍ਹਨਾ ਵੀ ਜ਼ਰੂਰੀ ਆ, ਪਰ ਘਰ ਦੇ ਜੀ ਵੀ ਤੇ ਜ਼ਰੂਰੀ ਹੈ ਨਾ। ਇਹ ਥੋੜੀ ਹੈ ਕਿ ਅਸੀਂ ਪੜ੍ਹਦੇ ਫਿਰੀਏ ਵੀ ਅਸੀਂ ਪੜ੍ਹਨ ਦੇ ਤੇ ਬਾਕੀ ਮਗਰ ਘਰ ਦੇ ਮਰਦੇ ਫਿਰਨ। ਨਾਲੇ ਹੁਣ ਵੀ ਤੇ ਤੁਸੀਂ ਮੈਨੂੰ ਫੋਨ ਕੀਤਾ ਹੀ ਆ, ਸਵੇਰ ਦਾ ਕਰਦੇ, ਮੈਂ ਹੁਣ ਸਾਰਾ ਕੰਮ ਕਰ ਦੇਣਾ ਸੀ। ਏਦਾਂ ਨਾ ਕਰਿਆ ਕਰੋ, ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ ਵਾ।
ਬਸ ਕਰ ਪੁੱਤ, ਬਸ ਕਰ, ਇੰਨਾ ਫਿਕਰ ਨਾ ਕਰ। ਹੈਂ, ਵੇਖਾਂ ਕਿੰਨਾ ਫਿਕਰ ਕਰਦੀ ਆ। ਮੇਰੀ ਗੱਲ ਸੁਣ, ਜਦੋਂ ਤੂੰ ਆਈ ਆ ਤੇਰੀ ਮੰਮੀ ਗੁੱਸੇ ਨਹੀਂ ਹੋਈ ਤੈਨੂੰ?
ਕਿਸੇ ਨੇ ਨੀ ਮੈਨੂੰ ਕੁਝ ਕਿਹਾ, ਤੁਸੀਂ ਨਾ ਇੰਨੀ ਮੇਰੇ ਘਰਦਿਆਂ ਦੀ ਟੈਨਸ਼ਨ ਨਾ ਲਿਆ ਕਰੋ। ਉਹਨਾਂ ਨੇ ਮੈਨੂੰ ਆਪ ਹੀ ਘਲਾਇਆ, ਕਹਿੰਦੇ ਚੱਲ ਜਾ ਕੋਈ ਗੱਲ ਨਹੀਂ।
ਸੱਚੀ ਪੁੱਤ?
ਹਾਂਜੀ, ਤੇ ਹੋਰ ਚਾਚੀ ਜੀ, ਤੁਸੀਂ ਨਾ ਲੰਮੇ ਪਾਓ ਲਿਓ, ਮੈਂ ਤੁਹਾਡਾ ਸਿਰ ਘੁੱਟਦਾ।
ਮੇਰੀ ਗੱਲ ਸੁਣ ਪੁੱਤ, ਤੂੰ ਮੇਰਾ ਸਿਰ ਨਾ ਘੁੱਟ, ਮੈਂ ਦਵਾਈ ਖਾਧੀ ਆ, ਮੈਂ ਠੀਕ ਹੋ ਜਾਣਾ ਵਾ। ਏਦਾਂ ਕਰ, ਆਪਣੇ ਚਾਚੇ ਵਾਸਤੇ ਫੁਲਕੇ ਲਾ ਦੇ, ਵਿਚਾਰਾ ਭੁੱਖਾ ਹੀ ਆ ਸਵੇਰ ਦਾ।
ਕੋਈ ਨਹੀਂ, ਤੁਸੀਂ ਰੈਸਟ ਕਰੋ, ਮੈਂ ਹੁਣੇ ਫੁਲਕੇ ਪਕਾ ਦਿੰਦੀ ਹਾਂ।
ਮੈਂ ਨਾ ਜਰਾ ਕੁ ਰੈਸਟ ਕਰਕੇ ਨਾ ਤੇ ਖਲਾਰਾ ਬੜਾ ਪਿਆ, ਉੱਠ ਕੇ ਤੇ ਫਿਰ ਮੈਂ ਝਾੜੂ ਪੋਚੇ ਕਰ ਲੈਨੀ ਆ, ਤੂੰ ਬਸ ਫੁਲਕੇ ਲਾ ਦੇ।
ਮੇਰੇ ਹੁੰਦੇ ਤੁਸੀਂ ਕਾਹਦੇ ਲਈ ਫਿਕਰ ਕਰਨ ਦੇ ਹੋ? ਠੀਕ ਤੁਸੀਂ ਅੱਗੇ ਨਹੀਂ ਹੈਗੇ ਤੇ ਇਹ ਮੈਂ ਸਾਰਾ ਕੰਮ ਆਪੇ ਕਰ ਲਾਂਗੀ। ਸਵੇਰ ਦਾ ਨੀ ਫਿਰ ਤੁਸੀਂ ਕੀਤਾ ਹੈ?
ਚੱਲ ਪੁੱਤ, ਮੈਂ ਕਿਹਾ ਦਵਾਈ ਖਾਧੀ ਤੇ ਆਰਾਮ ਆ ਹੀ ਜਾਣਾ ਵਾ।
ਕੋਈ ਨਹੀਂ, ਤੁਸੀਂ ਕਰੋ ਰੈਸਟ, ਮੈਂ ਸਾਰਾ ਕੰਮ ਕਰ ਦਾਂਗੀ। ਪਹਿਲਾਂ ਮੈਂ ਫੁਲਕੇ ਲਾ ਦਿੰਦੀ ਹਾਂ ਚਾਚਾ ਜੀ ਨੂੰ, ਉਹਨਾਂ ਨੂੰ ਭੁੱਖ ਲੱਗੀ ਹੋਣੀ ਹੈ, ਉਹ ਟਾਈਮ ਨਾਲ ਹੀ ਰੋਟੀ ਖਾ ਲੈਂਦੇ ਆ ਤੇ ਬਾਅਦ ਵਿੱਚ ਮੈਂ ਬਾਕੀ ਸਾਰਾ ਕੰਮ ਕਰ ਲਾਂਗੀ।
ਮੇਰੀ ਗੱਲ ਸੁਣ, ਮੈਂ ਨਾ ਪਨੀਰ ਬਣਾ ਕੇ ਫਰਿੱਜ 'ਚ ਰੱਖਿਆ ਵਾ, ਠੀਕ ਆ, ਤੇ ਤੂੰ ਵੀ ਖਾ ਲਈ।
ਕੋਈ ਨਹੀਂ, ਠੀਕ, ਮੈਂ ਬਣਾ ਲਾਂਗੀ। ਕੋਈ ਨਹੀਂ, ਕੋਈ ਨਹੀਂ, ਤੁਸੀਂ ਮੇਰੀ ਨਾ ਇੰਨੀ ਟੈਨਸ਼ਨ ਲਿਆ ਕਰੋ, ਤੁਸੀਂ ਆਪਣੇ ਵੱਲ ਧਿਆਨ ਦਿਆ ਕਰੋ।
ਹਾਂ
ਪੈ ਜਾਓ ਲੰਮੇ, ਰੈਸਟ ਕਰੋ, ਪੈ ਜਾਓ ਤੁਸੀਂ ਬਹੁਤ ਲੰਮੇ।
ਚੱਲ ਕੋਈ ਨੀ ਪੁੱਤ, ਕੋਈ ਨੀ ਪੈ ਜਾਨੀ ਪੁੱਤ ਮੈਂ, ਜਾ ਤੂੰ ਲਾ ਦੇ ਫੁਲਕੇ।
ਕਿਸੇ ਚੀਜ਼ ਦੀ ਲੋੜ ਤੁਹਾਨੂੰ?
ਨਹੀਂ ਪੁੱਤ, ਮੈਨੂੰ ਕੁਛ ਨਹੀਂ ਚਾਹੀਦਾ।
ਜੇ ਕੁਝ ਹੋਰ ਖਾਣਾ ਦਿਲ ਕਰਨ ਮੈਂ ਦੱਸ ਦੋ, ਮੈਂ ਤੁਹਾਨੂੰ ਉਹ ਵੀ ਬਣਾ ਦਾਂਗੀ।
ਉਹ ਨਹੀਂ ਪੁੱਤ, ਮੈਂ ਕੁਛ ਨਹੀਂ ਖਾਣਾ, ਬਸ ਤੂੰ ਆ ਗਈ ਆ ਨਾ ਹੁਣ, ਅੱਧੀ ਤੇ ਮੈਂ ਹੀ ਠੀਕ ਹੋਊਗੀ ਤੇਰੇ ਵੱਲ ਵੇਖ ਕੇ।
ਚਲੋ ਫਿਰ ਪੈ ਜਾਓ ਲੰਮੇ।
ਓਦਾਂ ਇੱਕ ਗੱਲ ਵਾ, ਕਿੰਨੀ ਚੰਗੀ ਆ ਕੁੜੀ, ਇੱਕ ਆਵਾਜ਼ ਮਾਰਿਆ ਭੱਜੀ ਆਉਂਦੀ ਆ। ਤੇ ਜੇ ਇਹਦਾ ਵੀ ਕੱਲ ਨੂੰ ਕਿਤੇ ਵਿਆਹ ਹੋ ਗਿਆ ਤੇ ਫਿਰ ਸਾਨੂੰ ਕਿਹਦਾ ਆਸਰਾ ਰਹਿ ਜਾਣਾ ਵਾ, ਫਿਰ ਕਿਹਨੂੰ ਸੱਦਿਆ ਕਰਾਂਗੇ ਛੇਤੀ ਨਾਲ। ਚੱਲ ਕੋਈ ਨੀ, ਵੇਖੀ ਜਾਊਗੀ।
ਖਰਾਬ ਹੀ ਹੋ ਗਿਆ ਲੱਗਦਾ।
ਕੀ ਹੋ ਗਿਆ ਡੈਡੀ ਜਿੰਦਰੇ ਨੂੰ?
ਓਏ ਆ ਯਾਰ, ਇਦਾਂ ਬੰਦ ਕਰਾਂ ਤੇ ਬੰਦ ਨਹੀਂ ਹੁੰਦਾ। ਆ ਹੋ ਗਿਆ।
ਉਦਾਂ ਜੰਗਾਲ ਜਿਹਾ ਲੱਗਾ ਨਾ, ਤੇਲ ਤੂਲ ਲਾ ਕੇ ਤੇ ਹੋ ਜਾਣਾ ਸਹੀ।
ਹੂੰ।
ਤੇ ਮੇਰੀ ਗੱਲ ਸੁਣੋ, ਤੁਹਾਡੇ ਨਾਲ ਸਲਾਹ ਕਰਨੀ ਇੱਕ।
ਹੂੰ। ਕਾਹਦੀ ਸਲਾਹ ਕਰਨੀ?
ਵੀ ਅਸੀਂ ਲਈਆਂ ਵਾ ਛੁੱਟੀਆਂ ਕੰਮ ਤੋਂ,
ਅੱਛਾ।
ਤੇ ਸਾਰੇ ਮੁੰਡਿਆਂ ਨੇ ਲਈਆਂ ਵਾ ਇਕੱਠਿਆਂ ਨਹੀਂ, ਤੇ ਘੁੰਮਣ ਫਿਰਨ ਜਾਣਾ ਵਾ ਕਹਿਣ ਦੇ, ਤੇ ਆਪਾਂ ਹੋਈਏ ਫਿਰ।
ਹੂੰ। ਕਿੱਥੇ ਜਾਣਾ ਘੁੰਮਣ ਫਿਰਨ?
ਕੌਣ ਹੀ ਆਂਦਾ ਕਿਤੇ ਵੇਖਦੇ ਆ ਕਿਤੇ ਵਧੀਆ ਜੀ ਕੋਈ ਲੱਗਿਆ ਸਰ ਪਹਾੜਾਂ ਭੂੜਾਂ ਵੱਲ ਜਾਂ ਖੁੱਲੇ ਇਲਾਕੇ।
ਪਾਗਲ ਤਾਂ ਨਹੀਂ ਹੋ ਗਏ ਕਿਤੇ? ਓਏ ਉੱਥੇ ਇੰਨੇ ਸੜਕਾਂ ਟੁੱਟ ਗਈਆਂ, ਹੜ੍ਹ ਆਉਣ ਡਏ, ਪਹਾੜੀਆਂ ਡਿੱਗਣ ਡੀਆਂ, ਮਰਨਾ ਜੇ ਜਾ ਕੇ।
ਨਹੀਂ, ਅਸੀਂ ਮਹਾਰਾਜਾ ਚੰਗੀ ਜਗ੍ਹਾ ਚੱਲ ਜਾਂਗੇ ਕਿ।
ਚੰਗੀ ਜਗ੍ਹਾ ਤੁਸੀਂ ਕਿੱਥੇ ਚੱਲ ਜਾਣੀ ਹੈ? ਜਗ੍ਹਾ ਤੁਹਾਡੇ ਲਈ ਉੱਥੇ ਬਣਾ ਕੇ ਰੱਖੀ ਆ। ਚੁੱਪ ਕਰਕੇ ਤੇ ਆਰਾਮ ਨਾਲ ਆਪਣੇ ਘਰ ਬਹੋ। ਨਾਲੇ ਮੇਰੀ ਗੱਲ ਸੁਣ, ਆ ਪੰਜਾਬ 'ਚ ਇੰਨੇ ਹੜ੍ਹ ਆਏ ਆ, ਸਾਰੇ ਭੈਣ ਭਰਾ ਆਪਣੇ ਇੰਨੇ ਤੰਗ ਬੈਠੇ ਆ। ਆਪਣੇ ਸਾਰੇ ਮੁੰਡਿਆਂ ਨੂੰ ਨਾ, ਜਿਹੜੇ ਤੇਰੇ ਯਾਰ ਦੋਸਤ ਆ ਜਿਹੜੇ ਆਂਦੇ ਤੁਰਨ ਫਿਰਨ ਜਾਣਾ ਵਾ, ਉਹਨਾਂ ਨੇ ਕਿਹਾ ਇੱਥੇ ਸੇਵਾ ਕਰੀਏ ਉਹਨਾਂ ਦੀ।
ਵੈਸੇ ਡੈਡੀ ਇਹ ਵੈਸੇ ਤੁਸੀਂ ਸਲਾਹ ਵਧੀਆ ਦਿੱਤੀ ਆ, ਉਦਾਂ ਹੀ ਹੈ ਹੀ ਆ ਦਸ ਗਿਆਰਾਂ ਜਾਣੇ।
ਤੇ ਚੁੱਪ ਕਰਕੇ ਤੇ ਸਾਰੇ ਜਾਣੇ ਜਾ ਕੇ ਤੇ ਕਰੋ ਕੰਮ ਕਾਰ।
ਤੇ ਇਹ ਇਹਨਾਂ
ਲੋਕਾਂ ਨੂੰ ਕੋਈ ਰਾਸ਼ਨ ਪਾਣੀ ਪਹੁੰਚਾਓ, ਕੋਈ ਪਾਣੀ ਪਹੁੰਚਾਓ, ਕਈਆਂ ਘਰਾਂ 'ਚ ਪਾਣੀ ਪੀਣ ਨੂੰ ਹੈ ਨਹੀਂਗਾ।
ਸਹੀ ਗੱਲ ਵਾ, ਇਹਨਾਂ ਦੇ ਵੀ ਕਿਸੇ ਦੇ ਦਿਮਾਗ 'ਚ ਨਹੀਂ ਇਹੋ ਜਿਹੀ ਗੱਲ ਆਈ ਤੇ ਘੁੰਮਣ ਦਾ ਸਗੋਂ ਇਹਨਾਂ ਨੇ ਮੈਨੂੰ ਕਹਿ ਤਾ ਤੇ ਮੈਂ ਵੀ ਮੰਨ ਲਈ ਅੱਗਿਓਂ, ਤੇ ਵਾਹੇ ਸਗੋਂ ਉੱਧਰ ਜਾਂਦੇ ਆ।
ਮੱਝਾਂ ਗਾਈਆਂ ਲੋਕਾਂ ਦੀਆਂ ਭੁੱਖੀਆਂ ਬੱਝੀਆਂ ਵਿਚਾਰਿਆਂ ਦੀਆਂ, ਡੰਗਰ ਵਿਚਾਰੇ ਮਰਨ ਡਏ ਭੁੱਖ ਨਾਲ, ਤੇ ਤੁਸੀਂ ਉੱਥੇ ਜਾ ਕੇ ਤੇ ਤੁਰੋ ਫਿਰੋ। ਹੈਂ,
ਨਹੀਂ, ਇਹ ਗੱਲ ਡੈਡੀ ਤੁਹਾਡੀ ਸਹੀ ਆ, ਇਦਾਂ ਕਰਦੇ ਆ ਵੀ ਇੱਧਰਲੇ ਪਾਸੇ ਜਾਂਦੇ ਜਿੱਧਰ ਤੁਸੀਂ ਕਹਿਣ ਦੇ ਹੋ।
ਹੱਦ ਹੋ ਗਈ ਆ। ਉਹਨਾਂ ਸਾਰਿਆਂ ਨੂੰ ਤਿਆਰ ਕਰਕੇ ਨਾ ਤੇ ਸੇਵਾ ਕਰੋ ਭੈਣ ਭਰਾਵਾਂ ਦੀ, ਉਹਨਾਂ ਨੂੰ ਲੋੜ ਹੈ ਨੌਜਵਾਨਾਂ ਦੀ ਹੁਣ।
ਸਹੀ ਗੱਲ ਆ। ਕੋਈ ਨਹੀਂ, ਮੈਂ ਕਰਦਾ ਫੋਨ ਤੇ ਕਰਦਾ ਸਲਾਹ ਇਹਨਾਂ ਦੇ ਨਾਲ ਤੇ ਕਹਿੰਦੇ ਵੀ ਆਪਾਂ ਚੱਲੀਏ ਆਉਂ।
ਹਾਂ, ਉਹ ਕੰਮ ਕਰੋ ਜਿਹੜਾ ਕਰਨ ਵਾਲਾ। ਉੱਥੇ ਮੈਂ ਤੁਹਾਨੂੰ ਡੱਕਦਾ ਨਹੀਂਗਾ, ਪਰ ਉਧਰ ਨਹੀਂ ਮੈਂ ਜਾਣ ਦੇਣਾ ਤੈਨੂੰ।
ਨਹੀਂ ਚੱਲ ਤੁਸੀਂ ਕਿਹਾ ਤਾਂ ਤੇ ਨਹੀਂ ਜਾਂਦਾ ਮੈਂ, ਤੇ ਕੋਈ ਨਹੀਂ ਮੈਂ ਕਰਦਾ ਉਹਨਾਂ ਨਾਲ, ਫਿਰ ਇੱਧਰ ਚੱਲਦੇ ਆ ਆਪਾਂ।
ਹਾਂ,
ਹਾਂ,
ਸਲਾਹ ਕਰੋ ਕਿ ਇਹਨੂੰ ਪੱਠੇ ਪਹੁੰਚਾ ਕੇ ਆਓ, ਕਿ ਇਹਨੂੰ ਤੂੜੀ ਪਹੁੰਚਾਓ, ਕੋਈ ਕਿ ਇਹਨੂੰ ਕੋਈ ਰਾਸ਼ਨ ਪਾਣੀ ਪਹੁੰਚਾਓ, ਪਤਾ ਲਓ ਜਾ ਕੇ ਲੋਕਾਂ ਦਾ, ਭੈਣ ਭਰਾਵਾਂ ਦਾ ਵੀ ਤੁਹਾਡਾ ਕੀ ਹਾਲ ਆ।
ਆਹੋ ਚੱਲ ਜੋ ਵੀ ਸੇਵਾ ਹੋਊਗੀ ਕਰਾਂਗੇ।
ਤੇ ਹੋਰ
ਚੱਲ ਠੀਕ ਆ ਡੈਡੀ।
ਲੋਕ ਆਪਣੇ ਇੰਨੇ ਤੰਗ ਵਾ ਤੇ ਤੁਸੀਂ ਇੱਥੇ ਤੁਰਨ ਫਿਰਨ ਚੱਲ ਜਾਓ।
ਚਲੋ ਮੈਂ ਕਰਦਾ ਫੋਨ ਉਹਨਾਂ ਨੂੰ ਤੇ ਮੈਂ ਉਹਨੂੰ ਮਨਾਉਣਾ ਉਹਨਾਂ ਨੂੰ।
ਚੱਲ ਕਰ ਲਾ ਗੱਲ। ਇਹੋ ਜਿਹੀ ਨੌਕਰੀਆਂ ਕਰਨ ਦੇ ਤੇ ਪੜ੍ਹੇ ਲਿਖੇ ਆ, ਬਹੁਤੀ ਪੜ੍ਹਾਈ ਲਿਖਾਈ ਵੀ ਮਾੜੀ ਹੁੰਦੀ ਆ। ਤੁਹਾਡੇ ਨਾਲ ਤਾਂ ਅਨਪੜ੍ਹ ਚੰਗੇ ਆ ਜਿਹੜੇ ਵਿਚਾਰਾ ਹਰ ਬੰਦਾ ਸਾਥ ਦੇਣ ਡਿਆ ਉੱਥੇ ਜਾ ਕੇ ਨਾਲ ਉਹਨਾਂ ਦਾ।
ਹਾਂਜੀ ਹਾਂਜੀ। ਉਹ ਤੂੰ ਭਰਾ ਮੇਰੀ ਗੱਲ ਸੁਣ, ਡੈਡੀ ਨਹੀਂ ਉਹ ਮੰਨੇ ਤੇ ਡੈਡੀ ਕਹਿਣ ਡਿਆ ਵੀ ਉਧਰ ਤੁਸੀਂ ਜਿੱਧਰ ਘੁੰਮਣ ਫਿਰਨ ਜਾਣਾ ਉਧਰ ਰਹਿਣ ਦਿਓ ਤੇ ਇੱਧਰ ਜਾਓ ਜਿੱਧਰ ਤੈਨੂੰ ਪਤਾ ਹਰ ਕਿੰਨੇ ਆਏ ਆ, ਤੇ ਡੈਡੀ ਕਹਿੰਦਾ ਇੱਧਰ ਸੇਵਾ ਕਰੋ ਜਾ ਕੇ। ਆਹੋ ਤੇ ਗੱਲ ਸਹੀ ਆ ਡੈਡੀ ਹੁਣਾਂ ਦੀ, ਦੱਸਾਂ ਕਿਉਂ? ਕਿਉਂਕਿ ਅੱਜ ਉਹਨਾਂ ਨੂੰ ਲੋੜ ਵਾ ਸਾਡੀ ਤੇ ਅਸੀਂ ਸੇਵਾ ਕਰਾਂਗੇ ਨਾ ਤੇ ਫਿਰ ਰੱਬ ਵੀ ਤੈਨੂੰ ਪਤਾ ਵੇਂਦਾ ਉੱਤੇ ਵੀ ਠੀਕ ਆ। ਤੇ ਆਵੇਂ ਛੁੱਟੀਆਂ ਲਈਆਂ ਵਾ ਤੇ ਕਿਸੇ ਚੰਗੇ ਪਾਸੇ ਨਾ ਲਈਆਂ ਤੇ ਕੀ ਫਾਇਦਾ। ਤੇ ਆਉ ਨੂੰ ਚੱਲੀਏ ਮੇਰਾ ਵੀਰ, ਸਵੇਰੇ ਤਿਆਰੀ ਕਰੋ ਤੇ ਆਪਾਂ ਆਉ ਨੂੰ ਚੱਲਦੇ ਆ। ਹਾਂ ਠੀਕ ਆ, ਹੁਣ ਮੇਰਾ ਵੀ ਕਹਿ ਦੇ ਸਾਰਿਆਂ ਨੂੰ ਚੰਗਾ। ਹਾਂ ਠੀਕ ਆ ਠੀਕ ਆ। ਚੱਲ ਆ ਵੀ ਕੰਮ ਡੈਡੀ ਨੇ ਵਧੀਆ ਕਹਿ ਤਾ ਈ ਓ ਤੇ ਮੰਨ ਗਏ ਮੁੰਡੇ ਸਾਰੇ, ਆਉਣ ਹੀ ਚੱਲਦੇ ਆ, ਸੇਵਾ ਕਰਦੇ ਆ।
ਤੇ ਕੋਈ ਸੁਣ ਹੀ ਨਾ ਲਏ। ਮੈਂ ਕਿਹਾ ਨਿਆਣੇ ਹੋਣ ਸਾਡੇ ਤੇ ਮੰਨਦੇ ਨੇ ਹੋਰਨਾਂ ਦੀ, ਦੱਸੋ ਘਰ 'ਚ ਗੁਜ਼ਾਰਾ ਕਿੱਦਾਂ ਹੋਏਗਾ?
ਹੂੰ ਹੋਰ ਨਾ ਦੀ ਹੋਰ ਨਾ ਕਿੰਨਾ ਦੀ ਮੰਨਦੇ?
ਤੁਹਾਨੂੰ ਨਹੀਂ ਪਤਾ?
ਮੈਨੂੰ ਤਾਂ ਕੋਈ ਪਤਾ ਨਹੀਂ।
ਚਾਚੀ ਦੀ ਮੰਨਦੀ ਸਾਡੀ ਕੁੜੀ, ਜੋ ਉਹ ਕਹਿੰਦੀ ਆ ਨਾ ਉਹੋ ਹੀ ਕਰਦੀ ਹੈ।
ਮੈਂ ਆ ਗਿਆ ਪਤਾ ਨਹੀਂ ਕਿਹਦੀ ਮੰਨੀ ਜਾਂਦੇ ਤੇ ਚਾਚੀ ਕਿਹੜੀ ਬਗਾਨੀ, ਉਹ ਵੀ ਤੇ ਆਪਣੀ ਆ।
ਤੁਹਾਨੂੰ ਇਹ ਗੱਲ ਦਾ ਪਤਾ ਵਾ? ਜਿਹੜੇ ਵੇਲੇ ਉਹ ਫੋਨ ਕਰਦੀ ਮਿੰਟੋ ਮਿੰਟੀ ਚਲ ਜਾਂਦੀ, ਡੱਕਦੀ ਰਵਾਂ ਤਾਂ ਵੀ ਨਹੀਂ ਮੰਨਦੀ।
ਤੇ ਚੱਲ ਕੋਈ ਗੱਲ ਨਹੀਂ, ਮਨਜਿੰਦਰ ਹੋਣੀ ਆਪਣੇ ਹੀ ਆ, ਪਿਆਰ ਕਰਦੇ ਆ ਤਾਂ ਚੱਲ ਜਾਂਦੀ ਆ, ਫਿਰ ਕਿਹੜੀ ਗੱਲ ਵਾ।
ਜਵਾਨ ਕੁੜੀ ਆ ਸਾਡੀ, ਸਾਰਾ ਦਿਨ ਜਾ ਕੇ ਉੱਥੇ ਬਹੇਗੀ ਨਾ ਤੇ ਚੰਗੇ ਨਹੀਂ ਲੱਗੀਦਾ ਹੈਗਾ।
ਮੇਰੀ ਗੱਲ ਸੁਣ, ਉਹ ਕਿਹੜੀ ਪਿੰਡ 'ਚ ਕਿਸੇ ਦੇ ਘਰ ਜਾ ਕੇ ਬਹਿੰਦੀ ਆ, ਆਪਣੇ ਚਾਚੀ ਚਾਚੇ ਦੇ ਘਰ ਬਹਿੰਦੀ ਆ।
ਪਤਾ ਨਹੀਂ ਮੈਂ ਜਿੰਨੀਆਂ ਮਰਜ਼ੀ ਸਿਰ ਦੀਆਂ ਠੀਕਰੀਆਂ ਭਾਨੀ, ਅਸਰ ਤੁਸੀਂ ਵੀ ਨਹੀਂ ਕਰਦੇ। ਪਰ ਮੈਂ ਤੁਹਾਨੂੰ ਇੱਕ ਗੱਲ ਕਹਿ ਦਿੰਦੀ ਆ, ਕਿਸੇ ਦਿਨ ਨੂੰ ਤੁਸੀਂ ਆਪ ਹੀ ਪਛਤਾਉਣਾ ਵਾ ਵੀ ਇਹਦੀ ਮਾਂ ਸਹੀ ਆਂਦੀ ਹੈ।
ਚੱਲ ਕੋਈ ਗੱਲ ਨਹੀਂ, ਤੂੰ ਸਾਨੂੰ ਪਛਤਾਉਣ ਦੇ ਤੇ ਐਵੇਂ ਨਾ ਜ਼ਿਆਦਾ ਚੁੰਬੜਾ ਨਾ ਲਾਉਂਦੀ ਰਿਹਾ ਕਰ, ਠੀਕ ਆ ਕਿ ਨਹੀਂ?
ਤੁਹਾਨੂੰ ਪਤਾ ਵਾ ਜੀਵਨ ਪਤਾ ਕਿੰਨੇ ਸਿਆਣਿਆਂ ਸੁਣਿਆਂ ਦੇ ਜਾਂਦੀ ਹੈ, ਤੇ ਕੀ ਪਤਾ ਉਹਦੇ ਕੁਛ ਸਿਰ 'ਚ ਪਾ ਹੀ ਨਹੀਂ ਛੱਡਿਆ ਹੈਗਾ।
ਮੇਰੀ ਗੱਲ ਸੁਣ, ਸਿਆਣਿਆਂ ਕੋਲ ਕੀ ਆ, ਸੱਤਾਂ ਚੁੱਲ੍ਹਿਆਂ ਦੀ ਸਵਾਹ। ਐਵੇਂ ਨਾ ਵਹਿਮ ਕਰਿਆ ਕਰ, ਕੁਝ ਨਹੀਂ ਉਹਨਾਂ ਦੇ ਹੱਥ 'ਚ। ਜੋ ਮਿਲਣਾ ਗੁਰੂ ਮਹਾਰਾਜ ਦੇ ਘਰੋਂ ਮਿਲਣਾ ਵਾ। ਗੁਰਦੁਆਰਾ ਸਾਹਿਬ ਜਾਂਦੀ ਆ ਨਾ, ਉੱਥੋਂ ਮੰਗਿਆ ਕਰ ਜੋ ਚਾਹੀਦਾ।
ਪਰ ਉਹ ਉਹ ਮੈਂ ਤੇ ਗੁਰਦੁਆਰੇ ਜਾਂਦੀ ਆ, ਮੈਂ ਤੇ ਇਹ ਗੱਲ ਨੂੰ ਮੰਨਦੀ ਆ, ਪਰ ਉਹ ਨਹੀਂ ਨਾ ਸਮਝਦੀ।
ਕੌਣ?
ਉਹ ਨਹੀਂ ਨਾ, ਉਹ ਤਾਂ ਬਸ ਸਿਆਣਿਆਂ ਜੋਗੀ ਉਹ।
ਤੈਨੂੰ ਜਦੋਂ ਮੈਂ ਕਹਿਣ ਡਿਆ ਵੀ ਜਿੱਥੇ ਕੋਈ ਜਾਂਦਾ ਜਾਣ ਦੇ, ਕਿਸੇ ਦੇ ਕੋਲ ਕੁਝ ਨਹੀਂ ਹੈਗਾ, ਸਭ ਭਰਮ ਨੇ।
ਚਲੋ ਠੀਕ ਆ, ਕੋਈ ਟਾਈਮ ਪਾ ਕੇ ਨਾ ਤੁਸੀਂ ਖੁਦ ਕਹੋਗੇ, ਇਹ ਤੁਹਾਨੂੰ ਮੈਂ ਦੱਸ ਦਿੱਤਾ, ਤੇਰੇ ਮੈਂ ਕੰਨੀ ਗੱਲ ਕੱਢਣੀ, ਉਹ ਮੈਂ ਕੱਢਤੀ ਆ।
ਚੱਲ ਕੋਈ ਨਹੀਂ, ਕੱਢਤੀ ਆ ਨਾ, ਚੱਲ ਗੱਲ ਨਹੀਂ ਬੜੀ।
ਆਹ।
ਨਾਲੇ ਮੈਨੂੰ ਇਹ ਸਮਝ ਨਹੀਂ ਲੱਗਦੀ ਵੀ ਪਤਾ ਨਹੀਂ ਇਹ ਜੀਵਨ ਦੇ ਮਗਰ ਕਿਉਂ ਪਈ ਰਹਿੰਦੀ ਆ। ਚਲੋ ਕੁੜੀ ਦੀ ਚਾਚੀ ਲੱਗਦੀ ਆ, ਉਹ ਚਾਚਾ ਵਾ, ਜੇ ਉਹ ਮਾੜਾ ਚੰਗਾ ਉਹਨਾਂ ਨਾਲ ਪਿਆਰ ਕਰਦੇ ਆ ਤਾਂ ਹੀ ਕੁੜੀ ਜਾਂਦੀ ਆ। ਉਹੀ ਗੱਲ ਹਰ ਵੇਲੇ ਉਹਨਾਂ ਦੇ ਦੁਆਲੇ ਹੋਈ ਰਹਿੰਦੀ ਆ।